ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇਸ ਵਕਤ ਅਸੀਂ ਜਿੱਥੇ ਆ ਕਾਵਾਂਵਾਲੀ ਫਾਜ਼ਿਲਕਾ। ਸੋ ਇੱਥੇ ਫਾਜ਼ਿਲਕਾ ਕਾਵਾਂਵਾਲੀ ਆਹ ਪੁਆਇੰਟ ਦੇ ਉੱਤੇ ਜਿਹੜੀ ਜਗ੍ਹਾ ਦੇ ਉੱਤੇ ਹੁਣ ਅਸੀਂ ਆ ਇੱਥੇ ਜਾ ਰਹੇ ਆ, ਇੱਥੇ ਸਭ ਤੋਂ ਜ਼ਿਆਦਾ ਪਾਣੀ ਆ ਪਿਛਲੇ ਪਾਸੇ। ਇੱਥੇ ਦੱਸਿਆ ਜਾ ਰਿਹਾ ਹੈਗਾ ਵੀ 20 ਤੋਂ 25 ਫੁੱਟ ਪਾਣੀ ਆ ਜਿਹੜੇ ਉਹ ਅਸੀਂ ਉਧਰਲੇ ਪਾਸਿਓਂ ਆਏ ਆ ਤੇ ਇੱਥੇ ਜਿਹੜੇ ਪੂਰੇ 13 ਪਿੰਡ ਨੇ, 13 ਪਿੰਡ ਬਿਲਕੁਲ ਜਿਨ੍ਹਾਂ ਦਾ ਰਾਬਤਾ ਗਾ ਉਹ ਟੁੱਟ ਚੁੱਕਿਆ ਹੈਗਾ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਥੋੜਾ ਜਿਹਾ ਨੈਟਵਰਕ ਚੱਲ ਰਿਹਾ ਸੀ, ਸੋ ਅਸੀਂ ਸੋਚਿਆ ਵੀ ਲਾਈਵ ਹੋ ਕੇ ਹੀ ਦੱਸ ਦਈਏ। ਤਾਂ 13 ਪਿੰਡ ਨੇ ਇੱਧਰਲੇ ਪਾਸੇ, ਅਸੀਂ ਇੱਕ ਦੋ ਪਿੰਡਾਂ ਦੇ ਵਿੱਚ ਜਾ ਕੇ ਵੀ ਆਏ ਆ। ਸੋ ਆਹ ਤੁਸੀਂ ਤਸਵੀਰ ਦੇਖ ਸਕਦੇ ਹੋ ਵੀ ਸਭ ਤੋਂ ਜ਼ਿਆਦਾ ਜਿਹੜਾ ਪਾਣੀ ਆ ਉਹ ਇਸ ਹੀ ਜਗ੍ਹਾ ਦੇ ਉੱਤੇ ਆ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਵੱਡੀ ਤਸਵੀਰ ਆ ਫਾਜ਼ਿਲਕਾ ਏਰੀਏ ਦੀ। ਸੋ ਇਧਰਲੇ ਪਾਸੇ ਥੋੜਾ ਜਿਹਾ ਪਾਣੀ ਘੱਟ ਆ, ਇਧਰੋਂ ਤੁਸੀਂ ਦੇਖ ਸਕਦੇ ਹੋ ਝੋਨਾ ਦੀਂਦਾ ਹੈਗਾ, ਪਰ ਇਧਰਲੇ ਪਾਸੇ 13 ਪਿੰਡ ਨੇ ਜਿਹੜੇ ਟੁੱਟ ਚੁੱਕੇ ਨੇ। ਤੁਹਾਨੂੰ ਅੱਗੇ ਤੱਕ ਲਾਈਵ ਰਿਹਾ ਤਾਂ ਤੁਹਾਨੂੰ ਇੱਕ ਪੁਲ ਦਿਖਾਵਾਂਗੇ ਜਿਹੜਾ ਮੰਨ ਕੇ ਚੱਲੋ ਵੀ ਪੁਲ ਬਿਲਕੁਲ ਉੱਪਰਲੇ ਜਿਹੜੇ ਆਪਾਂ ਕਹਿ ਦਈਏ ਵੀ ਉਹਦੇ ਖੰਭੇ ਨੇ ਉਹੀ ਦੀਂਦੇ ਨੇ ਪੁਲ ਦੇ। 1998 ਦੇ ਵਿੱਚ ਉਹ ਪੁਲ ਬਣਿਆ ਸੀ ਤੇ ਨਹੀਂ ਤਾਂ ਬਿਲਕੁਲ ਜਿਹੜੇ ਨੇ ਉਹ ਪਿੰਡ ਇੱਥੇ ਡੁੱਬੇ ਹੋਏ ਨੇ। 13 ਪਿੰਡ ਨੇ, ਪਿੰਡ ਦੇ ਵਿੱਚ ਆਪਾਂ ਗੱਲ ਕਰ ਲਈਏ 3 ਤੋਂ 4 ਫੁੱਟ ਪਾਣੀ ਆ, 2.5 ਫੁੱਟ ਤਾਂ ਐਵਰੇਜ ਪਾਣੀ ਹੈਗਾ ਹੀ ਹੈਗਾ ਗਾ, ਨਹੀਂ 4-4 ਫੁੱਟ ਪਾਣੀ ਵੀ ਆ। ਤੇ ਆਹ ਉਹ ਗਾਂਹ ਵਾਲੀ ਜਗ੍ਹਾ ਦੇ ਵਿੱਚ ਇੱਧਰਲੇ ਪਾਸੇ ਨੂੰ ਆ ਸਾਡੀ ਕਿਸ਼ਤੀ ਆ, ਤਾਂ ਇੱਥੇ 15-20 ਫੁੱਟ ਪਾਣੀ ਹੈਗਾ ਗਾ, ਪਿਛਲੇ ਪਾਸੇ 20 ਤੋਂ 25 ਫੁੱਟ ਪਾਣੀ ਸੀ। ਸੋ ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਸੋ ਲਗਾਤਾਰ ਜਿਹੜੀਆਂ ਬਹੁਤ ਸਾਰੀਆਂ ਸੰਸਥਾਵਾਂ ਗੀਆਂ ਇੱਥੇ ਮਦਦ ਲਈ ਲੱਗੀਆਂ ਹੋਈਆਂ, NDRF ਦੀਆਂ ਟੀਮਾਂ ਵੀ ਮਦਦ ਦੇ ਲਈ ਲੱਗੀਆਂ ਹੋਈਆਂ ਗੀਆਂ। ਪਰ ਜੇ ਅਸੀਂ ਅੱਜ ਦੀ ਤਾਜ਼ਾ ਅਪਡੇਟ ਦੀ ਗੱਲ ਕਰ ਲਈਏ, ਸਾਡੀ ਹੁਣੇ ਹੀ ਹਰੀਕਾ ਗੱਲ ਹੋਈ ਆ, ਉੱਥੇ ਥੋੜਾ ਜਿਹਾ ਵਾਟਰ ਦਾ ਜਿਹੜਾ ਪਾਣੀ ਦਾ ਜਿਹੜਾ ਹੈਗਾ ਉਹ ਲੈਵਲ ਵਧਿਆ ਹੈਗਾ। ਸੋ ਆ ਤੁਸੀਂ ਦੇਖ ਸਕਦੇ ਹੋ ਬਾਰ-ਬਾਰ ਜਿਹੜਾ ਕਿਸ਼ਤੀ ਜਦੋਂ ਉਹਦੇ ਵਿੱਚ ਝੋਨਾ ਫਸ ਜਾਂਦਾ ਜਾਂ ਕੋਈ ਚੀਜ਼ ਫਸ ਜਾਂਦੀ ਆ ਤਾਂ ਇੰਜਨ ਨੂੰ ਉੱਪਰ ਚੱਕ ਕੇ ਤਾਂ ਉਹਨੂੰ ਫਿਰ ਸਾਫ਼ ਕਰਨਾ ਪੈਂਦਾ ਹੈਗਾ। ਸੋ ਇੱਥੇ ਫਾਜ਼ਿਲਕਾ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਪਾਂ ਕਹਿ ਦਈਏ ਵੀ ਜੇ ਅਸੀਂ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ ਜਾਂ ਤਰਨਤਾਰਨ ਪੱਟੀ ਇਲਾਕੇ ਦੀ ਗੱਲ ਕਰਦੇ ਹਾਂ, ਉੱਥੇ ਹਾਲਾਂਕਿ ਜਿਹੜੇ ਰਾਹਤ ਕਾਰਜ ਆ ਜਾਂ ਆਪਾਂ ਕਹਿ ਦਈਏ ਵੀ ਬਹੁਤ ਸਾਰੇ ਦਿਨ ਪਹਿਲਾਂ ਸ਼ੁਰੂ ਹੋ ਗਏ ਸੀ, ਪਰ ਇੱਥੇ ਥੋੜ੍ਹੇ ਜਿਹੇ ਲੇਟ ਸ਼ੁਰੂ ਹੋਏ ਆ, ਜਿਵੇਂ ਪਿੰਡ ਵਾਲਿਆਂ ਨੇ ਦੱਸਿਆ ਹੈਗਾ। ਤਾਂ ਪਿੰਡ ਵਾਲਿਆਂ ਦੇ ਜੇ ਅਸੀਂ ਘਰਾਂ ਦੀ ਗੱਲ ਕਰਦੇ ਹਾਂ ਜਾਂ ਅਸੀਂ ਗੱਲ ਕਰਦੇ ਹਾਂ ਇੱਥੇ ਜਿੰਨੇ ਕੁ ਜਿਹੜੇ ਸਹਾਇਕ ਕਿੱਤੇ ਨੇ ਉਹਨਾਂ ਦੇ, ਜਿਵੇਂ ਕੋਈ ਬੱਕਰੀ ਪਾਲਣ ਦਾ ਕੰਮ ਕਰਦਾ ਜਾਂ ਮੁਰਗੀ ਫਾਰਮ ਦਾ ਕੰਮ ਕਰਦਾ ਗਾ, ਜਿਹੜੇ ਚਾਹੇ ਛੋਟੇ ਛੋਟੇ ਤੌਰ ਦੇ ਉੱਤੇ ਹੀ ਰੱਖੇ ਹੋਏ ਨੇ, ਤਾਂ ਉਹ ਬਹੁਤ ਜ਼ਿਆਦਾ ਉਹਨਾਂ ਦਾ ਜਿਹੜਾ ਜੀਵਨ ਆ ਉਹ ਉੱਪਰ ਥੱਲੇ ਹੋ ਚੁੱਕਿਆ ਗਾ। ਜਿਵੇਂ ਪਸ਼ੂਆਂ ਨੂੰ ਆਪਾਂ ਗੱਲ ਕਰ ਲਈਏ ਵੀ ਪਸ਼ੂਆਂ ਨੂੰ ਜਿਹੜੀਆਂ ਹੈਗੀਆਂ ਉਹ ਪੈਰ ਉਹਨਾਂ ਦੇ ਖਰਾਬ ਹੋ ਚੁੱਕੇ ਆ, ਇੱਥੋਂ ਤੱਕ ਕਿ ਬੰਦਿਆਂ ਦੇ ਵੀ ਪੈਰ ਖਰਾਬ ਹੋਣੇ ਸ਼ੁਰੂ ਹੋ ਗਏ ਆ। ਮੈਡੀਕਲ ਸਹੂਲਤ ਦੀ ਥੋੜ੍ਹੀ ਜਿਹੀ ਜ਼ਿਆਦਾ ਘਾਟ ਆ, ਕਿਉਂਕਿ ਇਹ ਪਿੰਡਾਂ ਨੂੰ ਕੋਈ ਉਵੇਂ ਸੜਕ ਨਹੀਂ ਆਉਂਦੀ, ਸਿਰਫ ਇੱਕ ਪਿੰਡ 13 ਪਿੰਡਾਂ ਨੂੰ ਜੋੜਦਾ। ਇੱਥੋਂ ਸਿਰਫ 1.5 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਉਹ ਬਾਰਡਰ ਦੱਸਿਆ ਜਾ ਰਿਹਾ ਹੈਗਾ, ਤੇ ਉਹ ਉਸ ਦੇ ਕਾਰਨ ਜਿਹੜੀਆਂ ਹੈਗੀਆਂ ਆਪਾਂ ਕਹਿ ਦਈਏ ਵੀ NDRF ਦੀਆਂ ਜਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਦੀਆਂ ਬੋਟਾਂ ਚੱਲ ਰਹੀਆਂ, ਉਹਨਾਂ ਬੋਟਾਂ ਦੇ ਵਿੱਚ ਹੀ ਪਾਣੀ ਦੀ ਗੱਲ ਕਰ ਲਈਏ, ਮੈਡੀਕਲ ਸਹੂਲਤ ਦੀ ਗੱਲ ਕਰ ਲਈਏ, ਰਾਸ਼ਨ ਦੀ ਗੱਲ ਕਰ ਲਈਏ, ਉਹ ਆ ਰਿਹਾ ਹੈਗਾ। ਕਿਉਂਕਿ ਜੇ ਅਸੀਂ ਫਿਰੋਜ਼ਪੁਰ ਜਾਂ ਉਹ ਹੋਰ ਪਿੰਡਾਂ ਦੀ ਗੱਲ ਕਰਦੇ ਹਾਂ, ਉੱਥੇ ਪਿੰਡਾਂ ਦੇ ਨਾਲ ਮੰਨ ਕੇ ਚੱਲੋ ਵੀ ਸੜਕਾਂ ਦੇ ਉੱਤੇ ਜਿਹੜੇ ਬੰਨਾਂ ਦੇ ਉੱਤੇ ਜਿਵੇਂ ਉਹ ਪਿੰਡ ਆ, ਤਾਂ ਉਹ ਸੜਕਾਂ ਉਹ ਚਾਹੇ ਪਿੰਡ ਡੁੱਬੇ ਹੋਏ ਨੇ, ਪਰ ਉੱਥੋਂ ਤੱਕ ਲੋਕ ਆ ਜਾਂਦੇ ਨੇ, ਚਾਹੇ ਉਹ ਟਰਾਲੀ ਤੇ ਆ ਜਾਣ ਜਾਂ ਕਿਵੇਂ, ਜਾਂ ਜ਼ਿਆਦਾ ਲੋਕ ਬਹਿਕਾਂ ਦੇ ਵਿੱਚ ਜਾਂ ਡੇਰਿਆਂ ਦੇ ਵਿੱਚ ਜਾਂ ਆਪਾਂ ਕਹਿ ਲਈਏ ਖੇਤਾਂ ਦੇ ਵਿੱਚ ਬੈਠੇ ਨੇ। ਸੋ ਇਹ ਵੱਡੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਾਵਾਂ ਵਾਲੀ ਤੋਂ। ਇੱਧਰਲੇ ਪਾਸੇ ਆ ਦੇਖੋ, ਇਹ ਜਿਹੜਾ ਇਹ ਝੋਨਾ ਗਾ ਇਹ ਉੱਚਾ ਗਾ, ਪਰ ਆਹ ਜਿਹੜਾ ਇੱਧਰ ਉਹ ਪਰਲੇ ਪਾਸੇ ਵਾਲਾ ਪੁਆਇੰਟ ਆ ਜਿੱਧਰ ਨੂੰ ਸਾਡੀ ਬੋਟ ਜਾ ਰਹੀ ਆ, ਉੱਧਰਲੇ ਪਾਸੇ ਬਹੁਤ ਜ਼ਿਆਦਾ ਪਾਣੀ ਆ। ਹਾਲਾਂਕਿ ਪਿੰਡ ਦੀ ਜੇ ਮੈਂ ਦੁਬਾਰਾ ਰਿਪੀਟ ਕਰਦਾ, ਉਹ ਪਿੰਡਾਂ ਦੇ ਵਿੱਚ 3-3 ਫੁੱਟ 4-4 ਫੁੱਟ ਪਾਣੀ ਹੈਗਾ।
ਪਾਣੀ ਦਾ ਵਹਾਅ ਹੈ ਜਿਹੜਾ ਵੱਧ ਗਿਆ ਵਾ।
ਹੋਰ ਕੋਈ ਅਪਡੇਟ ਹੋਈ ਤੁਹਾਨੂੰ ਜਲਦੀ ਦੱਸਾਂਗੇ, ਕਿਉਂਕਿ ਇੱਥੇ ਨੈਟਵਰਕ ਦੀ ਬੜੀ ਪ੍ਰੋਬਲਮ ਆ।
ਇਹ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਪਿੰਡ ਕਾਵਾਂ ਵਾਲੀ ਜਿਹੜਾ ਵਾ, ਜਿਹੜਾ ਪੁਲ ਹੈ, ਟੁੱਟਣ ਦੇ ਕਾਰਨ ਜਿਹੜੇ 15 ਤੋਂ 20 ਪਿੰਡਾਂ ਦਾ ਜਿਹੜਾ ਕਨੈਕਸ਼ਨ ਕੱਟ ਹੋ ਚੁੱਕਿਆ।
ਸੋ ਆ ਲਾਈਵ ਹੋਇਆ ਸੀ ਤਾਂ ਸਾਨੂੰ ਇਹ ਸੀ ਵੀ ਵੀਡੀਓ ਤੋਂ ਪਹਿਲਾਂ ਅਸੀਂ ਸਿੱਧਾ ਲਾਈਵ ਹੋ ਕੇ ਜਿੰਨਾ ਕੁ ਗੱਲਬਾਤ ਹੋਊਗੀ ਗੱਲਬਾਤ ਕਰਕੇ ਇਨਫੋਰਮੇਸ਼ਨ ਦੇ ਦਈਏ।
ਜਿਹੜੇ ਪਾਣੀ ਦੇ ਵਹਾਅ ਦੇ ਵਿੱਚ ਲੋਕ ਰਹੇ ਤੇ ਕਾਫੀ ਲੋਕ ਜਿਹੜੇ ਫਸੇ ਹੋਏ ਨੇ, ਉਹਨਾਂ ਦੀ ਰਾਹਤ ਸਮੱਗਰੀ, ਮੈਡੀਕਲ ਦੀ ਸੇਵਾ ਅਤੇ ਹੋਰ ਚੀਜ਼ਾਂ ਦੀ ਸੇਵਾ, ਜਲ ਦੀ ਸੇਵਾ ਪਹੁੰਚਾ ਰਹੇ ਹਾਂ।
ਇੱਥੇ ਤਰਪਾਲਾਂ ਦੀ ਖਾਸ ਤੌਰ ਦੇ ਉੱਤੇ ਕਈ ਲੋਕਾਂ ਨੇ ਕਿਹਾ ਵੀ ਲੋੜ ਆ। ਹਾਲਾਂਕਿ ਉਹ ਸਮਾਜ ਸੇਵੀ ਸੰਸਥਾਵਾਂ ਇੱਥੇ ਸਾਡੇ ਨਾਲ ਗੰਨਾ ਸੀ, ਤਾਂ ਉਹਨਾਂ ਨੇ ਕਿਹਾ ਵੀ ਤਰਪਾਲਾਂ ਇੰਨਾ ਪੰਨਾ, ਪਰ ਉਹ ਅਸੀਂ ਬੋਟਾਂ ਰਾਹੀਂ, ਕਿਉਂਕਿ ਬੋਟ ਦੇ ਵਿੱਚ ਜ਼ਿਆਦਾ ਸਮਾਨ ਵੀ ਨਹੀਂ ਆਉਂਦਾ, ਇਹ ਵੀ ਗੱਲ ਹੈ।
ਜਿੱਥੋਂ ਤੱਕ ਸਾਡੀ ਪਹੁੰਚ ਹੋ ਸਕਦੀ ਆ, ਉੱਥੋਂ ਤੱਕ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਫਿਰ ਉਹ ਇਹ ਵੀ ਆ ਵੀ ਇੱਕ ਬੰਦਾ ਲੋਕਲ ਵੀ ਨਾਲ ਭੇਜਣਾ ਪੈਂਦਾ ਹੈਗਾ।
ਬਾਕੀ ਜਿਹੜੀ ਲੋਕਾਂ ਦੀ ਅਪੀਲ ਹੈ, ਲੋਕਾਂ ਨੂੰ ਕਿਸ ਚੀਜ਼ ਦੀ ਡਿਮਾਂਡ ਹੈ, ਕਿਹੜੀ ਚੀਜ਼ਾਂ ਨੂੰ ਉਹਨਾਂ ਦੀ ਜ਼ਰੂਰਤ ਹੈ, ਉਹ ਅਸੀਂ ਪੁੱਛ ਕੇ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸੋ ਤੁਸੀਂ ਦੇਖ ਸਕਦੇ ਹੋ, ਜੇ ਉਹ ਮੈਨੂੰ ਪਤਾ ਨਹੀਂ ਵੀ ਇੰਨੀ ਦੂਰ ਇਹ ਜ਼ੂਮ ਹੋਊਗਾ ਕਿ ਨਹੀਂ ਹੋਊਗਾ, ਤਾਂ ਉਹ ਮਤਲਬ ਮੈਂ ਥੋੜਾ ਜ਼ੂਮ ਕਰਿਆਗਾ ਤਾਂ ਉਹ ਦੂਰ ਤੁਹਾਨੂੰ ਇੱਕ ਪੁਲ ਦੇ ਖੰਭੇ ਦਿਖਾਈ ਦੇ ਰਹੇ ਹੋਣਗੇ, ਕਿਉਂਕਿ ਉਹ ਖੰਭੇ ਬਹੁਤ ਨੀਵੇਂ ਰਹਿ ਗਏ ਨੇ,
ਸਾਡੇ ਸਾਰੇ ਸੇਵਾਦਾਰ, ਸਾਰੀਆਂ ਸੰਸਥਾਵਾਂ ਵੱਡੇ ਪੱਧਰ ਤੇ ਲੱਗੀਆਂ ਨੇ। ਜਿਹੜਾ ਪਾਣੀ ਦਾ ਵਹਾਅ ਹੈ ਤਕਰੀਬਨ 2.5 ਤੋਂ 3 ਫੁੱਟ ਪਿੰਡਾਂ ਦੇ ਵਿੱਚ ਜਿਹੜਾ ਵੜ ਗਿਆ ਵਾ, ਧੱਸ ਗਿਆ ਵਾ।
ਸਿਰਫ ਉੱਪਰਲਾ ਉੱਪਰਲਾ ਹਿੱਸਾ ਹੀ ਦਿੰਦਾ ਖੰਭਿਆਂ ਦਾ, ਤਾਂ ਇੱਕ ਪੁਲ ਆ। ਮਤਲਬ ਇਹ ਤਾਂ ਬਹੁਤ ਜ਼ਿਆਦਾ ਇੱਥੇ ਪਰੇਸ਼ਾਨੀ ਵਾਲਾ ਜਿਹੜਾ ਬਣਿਆ ਵਾਗਾ ਕੰਮ।
ਜਿਹੜੇ ਪਿੰਡਾਂ ਵਾਲੇ ਲੋਕ ਨੇ, ਉਹ ਜ਼ਿਆਦਾਤਰ ਛੱਤਾਂ ਤੇ ਵੀ ਕਈ ਨੇ, ਕਈ ਰਾਸ਼ਨ ਦੇ ਨਾਲ ਆਪਣਾ ਗੁਜ਼ਾਰਾ ਵੀ ਕਰ ਰਹੇ ਨੇ, ਪਸ਼ੂਆਂ ਲਈ ਚਾਰਾ ਵੀ ਬਚਾਇਆ ਜਾ ਰਿਹਾ ਵਾ।
ਤੇ ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਹੈਗੇ ਆ, ਉਹ ਰੈਸਕਿਊ ਤਾਂ ਨਹੀਂ ਹੋ ਰਹੇ ਕਿਉਂਕਿ ਉਹ ਮਾਲ ਡੰਗਰ ਸਾਂਭ ਰਹੇ ਨੇ, ਮਾਲ ਡੰਗਰ ਸਾਂਭ ਰਹੇ ਨੇ।
ਲੋਕਾਂ ਸੇਵਾਵਾਂ ਕੋਸ਼ਿਸ਼ ਕਰ ਰਹੇ ਆ।
ਤੇ ਇੱਕ ਇਹ ਵੀ ਜ਼ਿਆਦਾ ਗੱਲਬਾਤ ਆ ਰਹੀ ਹੈ ਵੀ ਚੋਰੀ ਹੋਣ ਦਾ ਵੀ ਡਰ ਆ।
ਜਿਹੜਾ ਪਾਣੀ ਦਾ ਵਹਾਅ ਆ, ਕਾਫੀ ਜਿਹੜਾ ਝੋਨਾ ਵੀ ਹੈ, ਕਾਫੀ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋਇਆ ਵਾ ਇਸ ਇਲਾਕੇ ਦੇ ਵਿੱਚ।
ਦੇਖੋ ਇਹ ਇਸ ਹਾਲਾਤਾਂ ਦੇ ਵਿੱਚ ਵੀ ਜਿਹੜੇ ਮਤਲਬ ਬੰਦੇ ਨੇ ਕਈ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਸ਼ਰਾਰਤ ਕਰਨੋਂ ਨਹੀਂ ਹਟਦੇ।
ਸਾਰਾ
ਸੋ ਆ ਤੁਸੀਂ ਦੇਖ ਸਕਦੇ ਹੋ।
ਹਾਂ, ਉਹੀ ਬੰਦ ਹੈ ਕਾਫੀ ਪੁਰਾਣਾ, ਜਿਹਦੇ ਕਾਰਨ ਇਹ ਚੀਜ਼ਾਂ ਦਾ ਹੜ੍ਹ ਜਿਹੜਾ ਵਾ 1982 ਦੇ ਤਕਰੀਬਨ ਆਇਆ ਸੀ। ਉਸ ਤੋਂ ਬਾਅਦ ਲੋਕ ਇੱਥੇ ਸੀ ਕਾਫੀ
ਸੋ ਇੱਕ ਵੱਡੀ ਗੱਲ ਹੋਰ ਲੋਕਾਂ ਨੇ ਇੱਥੇ ਦੱਸੀ, 1988 ਵਾਲੇ ਹੜ੍ਹ ਨਾਲੋਂ ਕਹਿੰਦੇ ਜ਼ਿਆਦਾ ਪਾਣੀ ਆ।
ਹੈ, ਕਾਫੀ ਜਿਹੜਾ ਪਾਣੀ ਦਾ ਵਹਾਅ ਹੈ ਕਾਫੀ ਵੱਧ ਗਿਆ ਵਾ, 2.5 ਤੋਂ 3 ਫੁੱਟ ਜਿਹੜਾ ਪਾਣੀ ਪਿੰਡਾਂ ਦੇ ਵਿੱਚ ਵੜ ਗਿਆ ਵਾ।
ਸਾਡੀ ਕਈ ਬਜ਼ੁਰਗਾਂ ਦੇ ਨਾਲ ਗੱਲਬਾਤ ਹੋਈ ਆ, ਰਿਪੋਰਟ ਤੁਹਾਨੂੰ ਸ਼ਾਮ ਤੱਕ ਜਾਂ ਕੱਲ੍ਹ ਤੱਕ ਦਿਖਾ ਦਾਂਗੇ। ਉਹ ਕਹਿੰਦੇ ਵੀ ਜ਼ਿਆਦਾ ਪਾਣੀ ਆ। ਤੇ ਇੱਕ ਜਿਹੜੀ ਅਸੀਂ ਪਿੰਡ ਦੇ ਅੰਦਰੋਂ ਰਿਪੋਰਟ ਕਰੀ ਆ, ਉਹ ਵੀ ਤੁਸੀਂ ਥੋੜ੍ਹੇ ਟਾਈਮ ਬਾਅਦ ਦੇਖੋਗੇ ਜੇ ਨੈਟਵਰਕ ਵਧੀਆ ਹੋਇਆ।
ਖੇਤੀ ਦਾ ਕਿੰਨਾ ਵਾ ਨੁਕਸਾਨ, ਪਸ਼ੂਆਂ ਦਾ ਕਾਫੀ ਨੁਕਸਾਨ ਹੈ, ਪਿੰਡਾਂ ਦਾ ਨੁਕਸਾਨ ਹੈ। ਕਈ ਪਿੰਡਾਂ ਦੇ ਵਿੱਚ ਜਿਹੜੇ ਘਰ ਨੇ ਉਹ ਡੁੱਬ ਚੁੱਕੇ ਨੇ।
ਬਾਈ ਜੀ ਪੁੱਛ ਰਹੇ ਨੇ, ਬਾਈ ਜੀ ਇੱਥੇ ਦੇਖੋ ਰਾਸ਼ਨ ਤੇ ਜਿਹੜੀ ਹੋਰ ਚੀਜ਼ਾਂ ਗੀਆਂ ਇੱਥੇ ਪਹੁੰਚ ਚੁੱਕੀਆਂ ਗੀਆਂ, ਫਾਜ਼ਿਲਕਾ ਏਰੀਏ ਦੇ ਵਿੱਚ ਪਹੁੰਚ ਚੁੱਕੀਆਂ, ਸਮਾਜ ਸੇਵੀ ਸੰਸਥਾਵਾਂ, ਪਿੰਡਾਂ ਵਾਲੇ ਲੋਕ ਵੀ ਆ ਰਹੇ ਆ।
ਸੋ ਆਪ ਆਪਾਂ ਦਰਸ਼ਨ ਕਰ ਰਹੇ ਸੰਗਤ ਸੰਗਤ ਜੀ, ਬਾਬਾ ਸੁਖਦੇਵ ਸਿੰਘ ਜੀ ਸੁਖਦੇਵ ਪ੍ਰਧਾਨ, ਸਤਿਕਾਰਯੋਗ ਬਾਬਾ ਪ੍ਰਤਾਪ ਸਿੰਘ ਜੀ ਰਾਣਾ ਸਰਪੰਚ ਰੱਖਣ ਵਾਲੇ, ਸਤਿਕਾਰਯੋਗ ਬਾਬਾ ਬਲਜੀਤ ਸਿੰਘ ਜੀ ਦਾਨਿਸ਼ ਮੁਰਾਦਾਬਾਦ ਵਾਲੇ।
ਪਰ ਇੱਥੇ ਪ੍ਰੋਬਲਮ ਇਹ ਆ ਵੀ ਇੱਥੇ ਉਹ ਪੁਲ ਤੋਂ ਅੱਗੇ ਸਮਾਨ ਨਹੀਂ ਜਾ ਰਿਹਾ, ਕਿਉਂਕਿ ਉਹ ਜਾਊਗਾ ਤਾਂ ਬੋਟ ਦੇ ਜ਼ਰੀਏ ਹੀ ਜਾਊਗਾ, ਤੇ ਬੋਟ ਦੇ ਵਿੱਚ ਆਪਾਂ ਜ਼ਿਆਦਾ ਸਮਾਨ ਨਹੀਂ ਰੱਖ ਸਕਦੇ।
ਜਿੱਥੋਂ ਤੱਕ ਸਾਡੀ ਪਹੁੰਚ ਹੋ ਸਕਦੀ ਹੈ, ਜਿਹੜਾ ਰਸਤਾ ਪਹੁੰਚਾ ਰਹੇ ਹਾਂ, ਜਲ ਦੀ ਸੇਵਾ, ਮੈਡੀਸਨ ਦੀ ਸੇਵਾ, ਹੋਰ ਜਿੰਨਾ ਚੀਜ਼ਾਂ ਦੀ ਜ਼ਰੂਰਤ ਹੈ, ਉਹ ਸਾਰੀਆਂ ਚੀਜ਼ਾਂ ਅਸੀਂ ਪਹੁੰਚਾਉਣ ਦੀ ਕਿਰਪਾਲਤਾ ਕਰ ਰਹੇ ਹਾਂ।
ਮਤਲਬ ਉਹ 'ਚ 4-5 ਬੰਦੇ ਬਹਿੰਦੇ ਆ, ਜੇ NDRF ਦੇ ਆ ਤੇ 3 ਬੰਦੇ ਤਾਂ ਹੁੰਦੇ ਹੀ ਹੁੰਦੇ ਆ, ਤੇ 2 ਬੰਦੇ ਲੋਕਲ ਬਹਿੰਦੇ ਆ, ਇੱਕ ਕੋਈ ਸਮਾਜ ਸੇਵੀ ਸੰਸਥਾ ਵਾਲਾ, ਤੇ ਫਿਰ ਉਹਨਾਂ ਕੁ ਸਮਾਨ ਟਿਕਦਾ। ਇਹ ਚੱਕਰ ਥੋੜ੍ਹਾ ਜਿਹਾ ਪੈਂਦਾ, ਕਿਉਂਕਿ ਅਸੀਂ ਵੀ ਸਵੇਰ ਦੇ ਮਤਲਬ 4 ਘੰਟੇ ਵੇਟ ਕਰੀ ਆ, ਫਿਰ ਸਾਨੂੰ ਇਹਨਾਂ ਨੇ ਮਤਲਬ ਬੋਟ ਦੇ ਵਿੱਚ ਬਿਠਾਇਆਗਾ, ਕਿਉਂਕਿ ਪਹਿਲਾਂ ਸਾਨੂੰ ਵੀ ਨਹੀਂ ਸਹੀ ਲੱਗਿਆ, ਕਿਉਂਕਿ 2 ਪਿੰਡਾਂ ਦੇ ਵਿੱਚ ਐਮਰਜੈਂਸੀ ਸੀ, ਸਾਨੂੰ ਵੀ ਨਹੀਂ ਸਹੀ ਲੱਗਿਆ ਬੋਟ ਦੇ ਵਿੱਚ ਬੈਠਣਾ।
ਸੰਸਥਾ ਦਾ ਜਿਹੜੀਆਂ ਸੰਗਤਾਂ ਦੀ ਜ਼ਰੂਰਤ ਹੈ ਕਿ ਭਾਈ ਸਾਹਿਬ ਸਾਡੇ ਕੋਲੇ ਲੈ ਕੇ, ਭਾਈ ਸਾਹਿਬ ਸਾਡੇ ਕੋਲ ਸਾਰਿਆਂ ਦੀ ਜਿਹੜੀ ਪੁਕਾਰ ਹੈ, ਉਹ ਸਾਰੇ ਲੋਕਾਂ ਤੱਕ ਪਹੁੰਚਾ ਰਹੇ ਹਾਂ। ਕਿਹੜੀ ਚੀਜ਼ਾਂ ਦੀ ਲੋੜ ਹੈ। ਹੁਣ ਇਹਨਾਂ ਤੋਂ ਬਾਅਦ ਅੱਗੇ ਜਿਹੜੀਆਂ ਚੀਜ਼ਾਂ ਦੀ ਇੱਥੇ ਲੋੜ ਹੋਏਗੀ, ਉਹਨਾਂ ਦਾ ਜਿਹੜਾ ਰੈਸਕਿਊ ਕਰਕੇ ਅਸੀਂ ਉਹਨਾਂ ਦੇ ਫੋਨ ਨੰਬਰ ਵੀ ਘਰਾਂ 'ਚ ਜਾ ਕੇ ਮਿਲ ਰਹੇ ਹਾਂ, ਉਹਨਾਂ ਪਰਿਵਾਰਾਂ ਨੂੰ ਮਿਲ ਰਹੇ ਹਾਂ, ਕੀ ਕੀ ਉਹਨਾਂ ਦੀਆਂ ਪ੍ਰੋਬਲਮਸ ਨੇ, ਉਹਨਾਂ ਦੀਆਂ ਸਾਰੀਆਂ ਗੱਲਾਂ ਬਾਤਾਂ ਸੁਣ ਕੇ ਆਪ ਜੀ ਲੋਕਾਂ ਤੱਕ ਪਹੁੰਚਾ ਰਹੇ ਹਾਂ।
ਤਾਂ ਉਸ ਤੋਂ ਬਾਅਦ ਸਾਨੂੰ ਇਹਨਾਂ ਨੇ ਬੋਟ ਦੇ ਵਿੱਚ ਬਿਠਾਇਆ 4-5 ਘੰਟਿਆਂ ਬਾਅਦ। ਤਾਂ ਜ਼ਿਆਦਾ ਲੋਕ ਬੋਟ ਦੇ ਵਿੱਚ ਬੈਠ ਨਹੀਂ ਸਕਦੇ, ਸਮਾਨ ਉਹ ਜ਼ਿਆਦਾ ਪ੍ਰੋਬਲਮ ਆ। ਸਮਾਨ ਇੱਥੇ ਹੈਗਾ ਗਾ, ਪਰ ਬੋਟ ਰਾਹੀਂ ਹੀ ਸਾਰਾ ਸਮਾਨ ਆਪਾਂ ਕਹਿ ਦਈਏ ਵੀ ਜਿਹੜਾ ਹੈਗਾ ਉਹ ਜਾਂਦਾਗਾ।
ਆਓ ਸੰਗਤ ਜੀ, ਆਪਾਂ ਰਲ ਮਿਲ ਕੇ ਸਾਰੇ ਸਤਿਗੁਰੂ ਦੀ ਮਿਹਰ ਦੇ ਨਾਲ ਇਹਨਾਂ ਪਿੰਡਾਂ ਦਾ ਸਾਥ ਦਈਏ।
ਸੋ ਅੱਗੇ ਤੁਹਾਨੂੰ ਹੋਰ ਵੀ ਅਪਡੇਟ ਦਵਾਂਗੇ ਅਸੀਂ।
ਵੱਧ ਤੋਂ ਵੱਧ ਜਿਹੜੀਆਂ ਚੀਜ਼ਾਂ ਦੀ ਇਹਨਾਂ ਨੂੰ ਨੀਡ ਹੈ, ਲੋੜ ਹੈ, ਕਿ ਕਿਸ ਚੀਜ਼ ਦੀ ਲੋੜ ਹੈ, ਸੁੱਕਾ ਰਾਸ਼ਨ ਪਹੁੰਚਾਈਏ, ਜਿਹੜੇ ਪੈਲੀਆਂ ਧੱਸ ਗਈਆਂ ਨੇ, ਨਾ ਸਕੀਆਂ ਨੇ, ਉਹਨਾਂ ਲਈ ਆਪਾਂ ਕਣਕਾਂ, ਹੋਰ ਜਿਹੜੀਆਂ ਵੀ ਚੀਜ਼ਾਂ ਇੱਥੋਂ ਪਹੁੰਚਾ ਸਕਦੇ ਹਾਂ, ਸਾਰੀਆਂ ਸੰਗਤਾਂ ਮਿਲ ਕੇ ਆਪ ਆਪਾਂ ਆ ਕੇ ਦੇਖੀਏ ਕਿਹੜੀ ਚੀਜ਼ ਦੀ ਲੋੜ ਹੈ, ਉਸ ਚੀਜ਼ ਦੀ ਸੇਵਾ ਆਪਾਂ ਆਪ ਰਲ ਮਿਲ ਕੇ ਕਰੀਏ।
ਤੁਹਾਨੂੰ ਮੈਂ ਥੋੜੀ ਜੀ ਜੇ ਥੋੜਾ ਜਿਹਾ ਲਾਈਵ ਚੱਲਿਆ ਨਾ ਅਸੀਂ ਅੱਗੇ, ਉਹ ਮੈਂ ਤੁਹਾਨੂੰ ਪੁਲ ਦਿਖਾਉਣ ਦੀ ਇੱਕ ਕੋਸ਼ਿਸ਼ ਕਰੂੰਗਾ ਵੀ ਜਿਹੜਾ ਪੁਲ 13 ਪਿੰਡਾਂ ਨੂੰ ਫਾਜ਼ਿਲਕਾ ਦੇ ਨਾਲ ਜੋੜਦਾਗਾ, ਮਤਲਬ ਮੇਨ ਸ਼ਹਿਰ ਦੇ ਨਾਲ ਮਤਲਬ ਜੋੜਦਾਗਾ। ਇੱਕ ਦੋ ਪਿੰਡ ਆਉਂਦੇ ਨੇ, ਫਿਰ ਫਾਜ਼ਿਲਕਾ ਆ ਜਾਂਦਾਗਾ। ਮਤਲਬ ਉਹ ਦਿਖਾਉਣ ਦੀ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ।
ਸਾਰੇ ਮਿਲ ਕੇ ਇਹਨਾਂ ਪਿੰਡਾਂ ਦਾ ਸਾਥ ਦਈਏ ਜਿਹੜੇ ਪਾਣੀ ਦੇ ਵਹਾਅ ਦੇ ਕਾਰਨ ਜਿਹੜੇ ਡੁੱਬਦੇ ਜਾ ਰਹੇ ਨੇ, ਧੱਸ ਰਹੇ ਨੇ ਪਾਣੀ ਦੇ ਥੱਲੇ।
ਤੇ ਆਓ ਦੇਖੋ, ਉਹ ਜੇ ਤੁਸੀਂ ਦੂਰ ਦੂਰ ਦੇਖ ਸਕਦੇ ਹੋਏ ਨਾ, ਉਹ ਤੁਹਾਨੂੰ ਖੰਭੇ ਦੀਂਦੇ ਆ। ਉਹ ਪੁਲ ਆ, ਇੱਕ ਪੁਰਾਣਾ ਪੁਲ ਆ, 1998 ਦੇ ਵਿੱਚ ਇੱਥੋਂ ਦੇ ਲੋਕਲ ਬਸ਼ਿੰਦੇ ਦੱਸਦੇ ਆ ਵੀ ਉਹ ਬਣਿਆ ਸੀ।
ਆਪ ਸੰਗਤਾਂ ਦੇਖ ਸਕਦੇ ਹੋ ਕਾਫੀ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੈ ਉਹ ਹੋ ਚੁੱਕਿਆ ਵਾ।
ਤਾਂ ਉਹ ਪੁਲ ਦੇ ਜ਼ਰੀਏ ਹੀ ਜਿਹੜਾ ਹੈਗਾ ਮੰਨ ਕੇ ਚੱਲੋ ਵੀ ਉਹ ਦੇਖੋ NDRF ਦੀਆਂ ਟੀਮਾਂ ਜਾਂ ਲੋਕ ਖੜੇ ਨੇ ਜਿਹੜੇ ਸੇਵਾ ਲੈ ਕੇ ਆ ਰਹੇ ਨੇ।
ਸੋ ਬੇਨਤੀਆਂ ਪ੍ਰਵਾਨ ਕਰਨੀਆਂ, ਸਾਰੀਆਂ ਸੰਗਤਾਂ ਰਲ ਮਿਲ ਕੇ ਇਹਨਾਂ ਪਿੰਡਾਂ ਦਾ ਸਾਥ ਦਈਏ, ਨਾਲ ਖੜੀਏ, ਜਿਹੜੀਆਂ ਚੀਜ਼ਾਂ ਦੀ ਲੋੜ ਹੈ ਆਪ ਆਪਾਂ ਆ ਕੇ ਦੇਖੀਏ ਕਿਹੜੀ ਚੀਜ਼ਾਂ ਦੀ ਲੋੜ ਹੈ ਤੇ ਉਹਨਾਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੀਏ।
ਤਾਂ ਇੱਥੋਂ ਮਤਲਬ ਬੋਟ ਭਰ ਕੇ ਜਾਂਦੀ ਆ ਫਿਰ ਇਹ 13 ਪਿੰਡਾਂ ਦੇ ਵਿੱਚ। ਕੁਝ ਪਿੰਡ ਇੱਧਰਲੇ ਪਾਸੇ ਜਿੱਧਰਲੇ ਪਾਸੇ ਅਸੀਂ ਫਿਰਦੇ ਆ, ਕੁਝ ਪਿੰਡ ਉਹ ਪੁਲ ਤੋਂ ਪਰਲੇ ਪਾਸੇ ਨੇ।
ਇੱਕ ਵੱਡੀ ਬੇਨਤੀ ਹੈ ਕਿ ਜਿਹੜੀਆਂ ਵਸਤੂਆਂ ਨੇ ਜਿਹੜੀਆਂ ਉਹ ਅੱਗੇ ਪਿੰਡਾਂ ਤੱਕ ਪਹੁੰਚਦੀਆਂ ਨੇ। ਉਹ ਸੰਗਤਾਂ ਬੇਨਤੀ ਹੈ, ਅਖੀਰਲੇ ਜਿਹੜੇ ਪਿੰਡ ਨੇ ਤਕਰੀਬਨ ਜਿਹੜੇ ਇਹ ਬੰਨ ਤੋਂ 6-7 ਕਿਲੋਮੀਟਰ ਅੰਦਰ ਨੇ, NDRF ਦੀ ਸਾਰੀ ਟੀਮ ਬਹੁਤ ਸਹਿਯੋਗ ਕਰ ਰਹੀ ਹੈ, ਆਪਣੀਆਂ ਬੋਟਾਂ ਤੇ ਲੈ ਕੇ ਜਾ ਰਹੀ ਹੈ।
ਸੋ ਆਹ ਦੇਖਦੇ ਹੋ, ਉਹ ਦੇਖੋ ਜਿਹੜਾ ਤੁਹਾਨੂੰ ਦਿਸਦੇ ਹੋਣਗੇ। ਸੋ ਇਹ ਤਸਵੀਰਾਂ ਆਈਆਂ ਫਾਜ਼ਿਲਕਾ ਤੋਂ। ਸੋ ਅੱਗੇ ਫੇਰ ਅਸੀਂ ਮਤਲਬ ਕਹਿ ਦਈਏ ਵੀ ਅੱਗੇ ਫੇਰ ਤੁਹਾਨੂੰ ਅਪਡੇਟ ਦਵਾਂਗੇ ਬਿਲਕੁਲ ਪਿੰਡਾਂ ਤੋਂ ਉੱਪਰ ਦੇ।
ਆਪਣਾ ਵੀ ਫਰਜ਼ ਬਣਦਾ ਵਾ ਇਹਨਾਂ ਦੇ ਨਾਲ ਰਲ ਕੇ ਮਿਲ ਕੇ। ਆਹ ਤੁਸੀਂ ਦੇਖ ਸਕਦੇ ਹੋ ਇਹ ਵੱਡੇ ਪੱਧਰ ਤੇ ਜਿਹੜਾ ਇਹਨਾਂ ਦਾ ਸਾਰਿਆਂ ਦਾ ਮੈਡੀਕਲ ਦੇ ਵਿੱਚ ਆਲੇ ਦੁਆਲੇ ਬਿਲਕੁਲ ਬੰਨ ਲਗਾ ਵਾ, ਸਾਰੇ ਟੀਵੀ ਚੈਨਲ ਵਾਲੇ ਵੀ ਪਹੁੰਚੇ ਨੇ, ਸਤਿਕਾਰਯੋਗ ਸਾਰੇ NDRF ਦੀ ਟੀਮ ਹੈ ਜਿਹੜੀ ਬਹੁਤ ਵੱਡੇ ਪੱਧਰ ਤੇ ਸਾਥ ਦੇ ਰਹੀ ਹੈ।
ਸੋ ਆਹ ਦੇਖ ਸਕਦੇ ਹੋ, ਸੋ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਸੱਪ ਵੀ ਨੇ। ਤਾਂ ਮਤਲਬ ਇਹ ਵੀ ਚੀਜ਼ ਆ, ਕੱਲ ਵੀ ਜਦੋਂ ਅਸੀਂ ਫਿਰੋਜ਼ਪੁਰ ਸੀ ਤਾਂ ਦਰਖਤ ਦੇ ਦੂਰ ਦੀ ਬੋਟ ਕੱਢਣੀ ਪੈਂਦੀ ਆ, ਕਿਉਂਕਿ ਉਹ ਸੱਪ ਕਈ ਦਰਖਤਾਂ ਦੇ ਉੱਤੇ ਚੜੇ ਹੋਏ ਨੇ, ਤਾਂ ਉਸ ਹਿਸਾਬ ਦਾ ਵੀ ਥੋੜਾ ਜਿਹਾ ਰਿਸਕ ਰਹਿੰਦਾ ਹੈਗਾ।
ਆਪਣਾ ਵੀ ਫਰਜ਼ ਬਣਦਾ ਵਾ, ਜਿਹੜੀ ਚੀਜ਼ਾਂ ਦੀ ਲੋੜ ਹੈ ਇਹਨਾਂ ਤੱਕ ਨੂੰ ਪਹੁੰਚਾਉਣ ਦੀ ਕਿਰਪਾਲਤਾ ਕਰੀਏ।
ਸੋ ਆਹ ਤੁਸੀਂ ਦੇਖ ਸਕਦੇ ਹੋ। ਸੋ ਇਹ ਅਪਡੇਟ ਹੈ ਕਾਵਾਂ ਵਾਲੀ ਤੋਂ, ਫਾਜ਼ਿਲਕਾ ਤੋਂ, ਜਿੱਥੇ ਦੱਸਿਆ ਜਾ ਰਿਹਾ ਵੀ 1988 ਤੋਂ ਵੀ ਜ਼ਿਆਦਾ ਜਿਹੜਾ ਪਾਣੀ ਆ ਚੁੱਕਿਆ।
ਆਪ ਸੰਗਤਾਂ ਦੇਖ ਸਕਦੇ ਹੋ ਦੂਰ ਦੂਰ ਤੱਕ ਕੋਈ ਚੀਜ਼ ਨਜ਼ਰ ਨਹੀਂ ਆ ਰਹੀ, ਕੋਈ ਕਣਕ ਨਹੀਂ ਨਜ਼ਰ ਆ ਰਹੀ, ਕੋਈ ਹੋਰ ਚੀਜ਼ਾਂ ਨਹੀਂ ਨਜ਼ਰ ਆ ਰਹੀਆਂ, ਬਸ ਪਾਣੀ ਪਾਣੀ ਦਿਖ ਰਿਹਾ ਵਾ।
ਇੱਕ ਪੁਲ ਆ ਜਿਹੜਾ ਜੋੜਦਾ ਹੈਗਾ 13 ਪਿੰਡਾਂ ਨੂੰ ਮੇਨ ਸ਼ਹਿਰ ਦੇ ਨਾਲ ਜਾਂ ਦੂਜੇ ਪਿੰਡਾਂ ਦੇ ਨਾਲ।
ਉਹ ਬੰਨ ਹੈ, ਉਸ ਬੰਨ ਤੋਂ ਤਕਰੀਬਨ 6 ਤੋਂ 7 ਕਿਲੋਮੀਟਰ ਤੱਕ ਜਿਹੜਾ।
ਸੋ ਧੰਨਵਾਦ ਜੀ।